ਲੈ ਵੀ ਦੋਸਤੋ, Moose wala channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਆਪਣੇ ਪਿੰਡ ਮੂਸੇ ਦੁਕਾਨ ਲੱਗੇ ਆ। ਨੀਲੀ ਰਾਵੀ ਦਾ ਝੋਟਾ ਗਾ ਤੇ ਜਿਹੜਾ ਬਾਈ ਕਹਿੰਦਾ ਸੇਲ ਕਰਨਾ। ਡਿਮਾਂਡ ਹੈਗੀ ਇਹਦੀ 1.5 ਲੱਖ ਰੁਪਈਆ ਤੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਝੋਟਾ ਚੰਗਾ ਸਾਲਾ ਸਮਿਆ ਭਲਾ ਹੈਗਾ। ਤੇ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਛੱਡਦੇ ਨੂੰ ਆਪਾਂ ਨੂੰ ਮੱਝਾਂ ਤੇ?
ਇਹਨੂੰ ਹੋ ਗਏ 6-7 ਮਹੀਨੇ।
6-7 ਹੋ ਗਏ ਮਹੀਨੇ ਇਹਨੂੰ ਛੱਡਦੇ। ਤੇ ਘਰ ਦੀ ਇਹ ਮੰਨ ਲਓ ਪਹਿਲਾਂ ਨੀਲੀ ਰਾਵੀ ਦਾ ਝੋਟਾ ਸੀ ਇਹਦਾ, ਉਸੇ ਦੀ ਕੱਟਾ ਇਹਨਾਂ ਨੇ ਤਿਆਰ ਕਰਿਆ ਗਾ। ਤੇ ਆਹ ਮੱਝ ਦਾ ਹੈਗਾ, ਇਹ ਹੈਗਾ 14-15 ਲੀਟਰ ਦੁੱਧ ਕਹਿੰਦੇ ਦਿੰਦੀ ਹੈਗੀ। ਤੇ ਬਾਕੀ ਠੰਡਾ ਸੀਲ ਤੇ ਪ੍ਰਿੰਟ ਵਗੈਰਾ ਤੁਸੀਂ ਦੇਖ ਲਓ ਝੋਟੇ ਦਾ। 3 ਸਾਲ ਉਮਰ।
ਇਹਦਾ ਪਿਓ ਪਹਿਲਾਂ ਉਹਦਾ ਸੀਗਾ, ਅਲਬਕਸ ਨਹੀਂ ਹੈਗਾ।
ਕਿਹੜੇ? ਅਲਵਕਸ ਦਾ, ਅਲਵਕਸ ਦਾ ਹੈਗਾ ਇਹ ਦੋਸਤੋ।
ਛੋਟਾ ਹੈਗਾ।
ਤੇ ਮਾਂ ਇਹਦੀ ਇਹਨਾਂ ਦੇ ਘਰੇ ਹੀ ਖੜੀ ਹੈ ਮੁੰਡੇ ਦੇ। ਅਲਵਕਸ ਝੋਟੇ ਦਾ ਇਹਦਾ ਪਿਓ ਸੀਗਾ ਜਿਹੜਾ, ਉਹ ਅਲਵਕਸ ਝੋਟੇ ਦਾ ਸੀ, ਉਹਦਾ ਹੀ ਮੰਨ ਲਓ ਇਹਨਾਂ ਨੇ ਤਿਆਰ ਕਰਿਆ ਸੀ ਘਰੇ। ਤੇ ਹੁਣ 6-7 ਮਹੀਨੇ ਹੋ ਗਏ ਮੱਝਾਂ ਤੇ ਇਹਨੂੰ ਛੱਡਦੇ ਨੂੰ। ਤੇ ਜਿਹੜਾ ਇਹਦਾ ਪਿਓ ਸੀਗਾ ਉਹਦਾ ਵੀ ਪਿੰਡ ਚ ਰਿਕਾਰਡ ਚੰਗਾ ਹੈ, ਪ੍ਰਿੰਟ ਵਗੈਰਾ ਸੋਹਣਾ ਹੈਗਾ। ਤੇ ਬਾਕੀ ਤੁਹਾਨੂੰ ਟੈਸਟੀਕਲ ਚੈੱਕ ਕਰਵਾ ਸਕਦੇ ਆ, ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਸਕਦੇ ਹੋ। ਜਿਵੇਂ ਕਹਿੰਦਾ ਗੁੰਦਮੇ ਸਰੀਰ ਦਾ ਝੋਟਾ। ਤੇ ਊਂ ਠੰਡਾ ਸੀਲ ਪੂਰਾ ਹੈ,
ਹਾਂ ਹਾਂ।
ਠੰਡਾ ਸੀਲ ਪੂਰਾ, ਜਿਵੇਂ ਉੱਪਰ ਦਾ ਕਰਦੇ ਨਹੀਂ ਆ। ਦੇਖੋ ਜਿਵੇਂ ਤਿੱਖੇ ਸਿੰਗ ਆ ਗਏ ਉੱਪਰੋਂ ਦੋਸਤੋ। ਤੇ ਪ੍ਰਿੰਟ ਚੈੱਕ ਕਰ ਲਓ, ਪੈਰਾਂ ਤੇ ਫੇਸ ਤੇ ਕੱਟ ਆ ਗਿਆ, ਪੂਛ ਤੇ ਪ੍ਰਿੰਟ ਆ ਗਿਆ। ਤੇ ਆਹ ਮੱਝ ਦੀ ਮਾਂ ਗੀ, ਕਹਿੰਦੇ 14-15 ਲੀਟਰ ਦੁੱਧ ਦਿੰਦੀ ਰਹੀ ਇਹ। ਤੇ ਜਿਹੜਾ ਇਹਦਾ ਪਿਓ ਸੀਗਾ, ਮੰਨ ਲਓ ਜਿਹੜਾ ਇਹਦਾ ਦਾਦਾ ਸੀਗਾ, ਉਹ ਅਲਵਕਸ ਸੀਗਾ ਨੀਲੀ ਰਾਵੀ ਵਾਲਾ। ਬਾਕੀ ਕੱਲੀ ਕੱਲੀ ਚੀਜ਼ ਦੇਖ ਲਓ ਤੁਸੀਂ। ਤੇ ਜੇ ਕਿਸੇ ਨੇ ਹੈਗੀ ਹੈ ਗਾਹਕੀ ਤਾਂ 1.5 ਲੱਖ ਰੁਪਏ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਘਰੇ ਆਏ ਦੀ ਬਾਕੀ ਮੌਕੇ 'ਤੇ ਗੱਲਬਾਤ ਹੋ ਜਾਂਦੀ ਹੈ ਨਾ। ਕਿਹੜਾ 1.5 ਲੱਖ ਬਾਈ ਡਿਮਾਂਡ ਕਰਦਾ। ਦੇਖ ਲਓ, ਟੈਸਟੀਕਲ ਚੈੱਕ ਕਰ ਲਓ। ਤੇ ਇੱਕ ਦੋ ਪਸ਼ੂ ਕੱਢਦੇ ਹੋਗੇ ਰੋਜ਼?
ਹਾਂ।
ਇੱਕ ਦੋ ਪਸ਼ੂ ਆਉਂਦੇ ਇਹਨਾਂ ਕੋਲੇ। ਤੇ ਹੁਣ ਕਹਿੰਦੇ ਸੇਲ ਕਰਨਾ, ਸੌਂਕ ਨੂੰ ਪਾਲਿਆ ਵਾ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਪਹਿਲਾਂ ਇਹਦਾ ਪਿਓ ਪਾਲਿਆ ਸੀ ਇਹਨਾਂ ਨੇ, ਉਹ ਵੇਚਤਾ ਸੀਗਾ ਤੇ ਇਹ ਪਾਲਿਆ, ਹੁਣ ਇਹ ਕਹਿੰਦੇ ਸੇਲ ਕਰਨਾ ਗਾ। ਤੇ ਨੰਬਰ ਕਿੰਨਾ ਤੇਰਾ?
88723 43871।
88723 43871, 88723 43871, ਪਿੰਡ ਮੂਸਾ। ਤੇ ਕਰ ਲਓ ਮੁੰਡੇ ਨਾਲ ਕੰਟੈਕਟ। ਦੇਖੋ ਆਹ ਹੈਗੀ ਝੋਟੇ ਦੀ ਗੱਲਬਾਤ। ਪ੍ਰਿੰਟ ਇੱਕ ਵਾਰੀ ਚੈੱਕ ਫੇਰ ਕਰਵਾ ਦੇ ਕਰੀ ਉਹਨਾਂ ਨੂੰ। ਅੱਖਾਂ ਦੇ ਵਿੱਚ ਵੀ ਹੈਗਾ ਜਮਾ, ਮੈਂ ਆ ਦੇਖੋ ਜਮਾ ਜਿਵੇਂ ਕਹਿੰਦੇ ਫੇਸ ਆ ਗਿਆ ਕੱਟ ਦੇ ਵਿੱਚ ਤੇ ਰੈੱਡ ਪ੍ਰਿੰਟ, ਮੱਥੇ ਦਾ ਪ੍ਰਿੰਟ।
ਇੱਥੋਂ ਦੇਖੋ।
ਬਾਕੀ ਮੈਨੂੰ ਝੋਟਾ ਸੋਹਣਾ ਲੱਗਿਆ। ਤੇ ਬਾਕੀ ਰੇਟ ਦਾ ਕੋਈ ਬਾਹਲੀ ਚੱਕਰ ਨਹੀਂ, ਰੇਟ ਹੋ ਜੂ ਮਾਣ ਤਾਣ। ਕਰ ਲਓ ਬਾਈ ਨਾਲ ਕੰਟੈਕਟ ਜ਼ਰੂਰ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਜੇ ਤੁਸੀਂ ਵੀ ਆਪਦੀ ਪਸ਼ੂ ਦੀ ਸੇਲ ਪਰਚੇਜ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ Moose wala channel ਤੇ ਆਪਣਾ ਨੰਬਰ ਹੈਗਾ 9876479400 ਤੇ ਕਰ ਲਓ ਕੰਟੈਕਟ। ਤੇ ਬਾਈ ਨੂੰ ਜ਼ਰੂਰ ਕੰਟੈਕਟ ਕਰੋ ਜਿਹੜੇ ਨੂੰ ਨੀਲੀ ਰਾਵੀ ਝੋਟੇ ਦੀ ਗਾਹਕੀ ਹੋਵੇ। ਧੰਨਵਾਦ ਸਾਰਿਆਂ ਦਾ।